ਡਿਪਰੈਸ਼ਨ ਕੋਈ ਮਜ਼ਾਕ ਨਹੀਂ ਹੈਗਾ, ਬੜੀ ਭੈੜੀ ਚੀਜ਼ ਹੈ। ਜਿਹਦੇ ਅੰਦਰ ਸੋਚ ਚੱਲਦੀ ਹੁੰਦੀ ਹੈ ਨਾ, ਉਹਦਾ ਸਾਰਾ ਸਰੀਰ ਹੀ ਬਿਮਾਰ ਰਹਿੰਦਾ। ਇਸ ਲਈ ਸੋਚ ਦੀ ਬਿਮਾਰੀ ਸਭ ਤੋਂ ਵੱਡੀ ਬਿਮਾਰੀ ਹੈ। ਜਿਹੜਾ ਆਪਣੇ ਅੰਦਰ ਦਰਦ ਸਹਿ ਰਿਹਾ ਹੁੰਦਾ, ਉਹ ਕਿਸੇ ਨੂੰ ਦੱਸ ਨਹੀਂ ਸਕਦਾ। ਸੋ ਜੇ ਕਿਸੇ ਦਾ ਔਖਾ ਵਕਤ ਚੱਲ ਰਿਹਾ ਹੋਵੇ ਤਾਂ ਉਹਨੂੰ ਤਾਨੇ ਨਾ ਦਿਆ ਕਰੋ, ਨਾ ਉਹਦੇ ਹਾਲਾਤਾਂ ਦਾ ਮਜ਼ਾਕ ਬਣਾਇਆ ਕਰੋ। ਪਰਮਾਤਮਾ ਨੇ ਜਿੰਨੀ ਕਿਰਪਾ ਰੱਖੀ ਹੈ, ਤੁਹਾਡਾ ਵਕਤ ਚੰਗਾ ਚੱਲ ਰਿਹਾ ਤੇ ਦੂਜਿਆਂ ਲਈ ਵੀ ਅਰਦਾਸ ਕਰਿਆ ਕਰੋ। ਸਰਬੱਤ ਦੇ ਭਲੇ ਦੀ ਅਰਦਾਸ ਰੋਜ਼ ਕਰਿਆ ਕਰੋ, ਕਿਉਂਕਿ ਇੱਥੇ ਦੁਖੀ ਤੋਂ ਦੁਖੀ ਦੁਨੀਆ ਬੈਠੀ ਹੈ। ਕਿਸੇ ਦੇ ਦੁੱਖ ਦਰਦ 'ਚ ਕਿਸੇ ਦਾ ਔਖਾ ਵੇਲਾ ਚੱਲ ਰਿਹਾ ਹੋਵੇ ਤੇ ਉਹਦੇ ਹਮਦਰਦ ਬਣਨਾ ਸਿੱਖੋ, ਨਾ ਕਿ ਗੱਲਾਂ ਕਰਨ ਦੇ ਤਮਾਸ਼ੇ ਬਣਾਉਣ ਵਾਲੇ ਬਣੋ। ਉਹ ਪਰਮਾਤਮਾ ਸਭ ਦੇਖਦਾ। ਪਿਆਰ ਕਰਨਾ ਸਿੱਖੋ, ਉਹਦੇ ਬਣਾਏ ਬੰਦਿਆਂ ਦਾ ਦਰਦ ਸਮਝਣਾ ਸਿੱਖੋ। ਨਫ਼ਰਤ ਨਾਲ ਕੁਝ ਨਹੀਂ ਮਿਲਦਾ ਇੱਥੇ। ਮੁਸ਼ਕਲਾਂ ਦੇ ਵਿੱਚ ਕਿਸੇ ਦੀ ਬਾਂਹ ਬਣਨਾ ਸਿੱਖੋ, ਪਰਮਾਤਮਾ ਤੁਹਾਡੀ ਬਾਂਹ ਕਦੇ ਨਹੀਂ ਛੱਡੇਗਾ।
ਹੋਣੀ ਜਿਹੜੀ ਆਖਰ ਹੋ ਕੇ ਰਹਿੰਦੀ ਏ, ਤੂੰ ਚੀਜ਼ ਕੀ ਬੰਦਿਆ ਕਿਸਮਤ ਸਭ ਨੂੰ ਕਹਿੰਦੀ ਏ।